ਕਪੂਰਥਲਾ ਸ਼ਹਿਰ ਦੀਆਂ ਐਸਸੀ ਸਮਾਜ ਦੀਆਂ ਜਥੇਬੰਦੀਆਂ ਨੇ ਆਮ ਆਦਮੀ ਪਾਰਟੀ ਦੀ ਸਾਬਕਾ ਹਲਕਾ ਇੰਚਾਰਜ ਮੈਡਮ ਮੰਜੂ ਰਾਣਾ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਦਲਿਤ ਜਥੇਬੰਦੀਆਂ ਦਾ ਆਰੋਪ ਹੈ ਕਿ ਬੀਤੇ ਸਮੇਂ ਦੇ ਵਿੱਚ ਮੰਜੂ ਰਾਣਾ ਨੇ ਇੱਕ ਦਲਿਤ ਸਮਾਜ ਦੇ ਆਗੂ ਨੂੰ ਕਥਿਤ ਤੌਰ ਤੇ ਜਾਤੀ ਸੂਚਕ ਸ਼ਬਦ ਬੋਲੇ ਸਨ। ਇਸ ਸੰਬੰਧੀ ਉਹਨਾਂ ਦੇ ਵੱਲੋਂ ਬੀਤੇ ਸਮੇਂ ਦੇ ਵਿੱਚ ਐਸਐਸਪੀ ਕਪੂਰਥਲਾ ਸਮੇਤ ਐਸਸੀ ਕਮਿਸ਼ਨ ਤੱਕ ਪਹੁੰਚ ਕੀਤੀ ਗਈ ਸੀ, ਪਰ ਸਿਆਸੀ ਦਬਾਅ ਹੇਠ ਮੰਜੂ ਰਾਣਾ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ। ਦਲਿਤ ਜਥੇਬੰਦੀਆਂ ਦੇ ਵੱਲੋਂ ਮੰਜੂ ਰਾਣਾ ਦੇ ਖਿਲਾਫ ਐਸਸੀ ਐਕਟ ਤਹਿਤ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਗਈ ਹੈ। ਉੱਥੇ ਹੀ ਦਲਿਤ ਜਥੇਬੰਦੀਆਂ ਨੇ PressConference ਕਰਕੇ ਕਿਹਾ ਕਿ ਜੇਕਰ 26 ਦਸੰਬਰ ਤੱਕ ਮੰਜੂ ਰਾਣਾ ਦੇ ਖਿਲਾਫ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਐਸਸੀ ਐਕਟ ਤਹਿਤ ਪਰਚਾ ਦਰਜ ਨਹੀਂ ਕੀਤਾ ਗਿਆ, ਤਾਂ 26 ਦਸੰਬਰ ਨੂੰ ਕਪੂਰਥਲਾ ਸ਼ਹਿਰ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤਾ ਜਾਵੇਗਾ।
ਪੰਪ ਤੇ ਇਕੱਠੇ ਹੋ ਕੇ ਜਿਹੜੀ ਕਿ 26 ਤਰੀਕ ਨੂੰ ਸ਼ਹਿਰ ਬੰਦ ਲਈ ਕਾਲ ਵੀ ਦਿੱਤੀ ਗਈ, ਤਾਂ ਸਾਬਕਾ ਜਿਹੜੇ ਕਿ ਚੇਅਰਮੈਨ ਹਲਕਾ ਇੰਚਾਰਜ ਆ, ਉੱਤੇ ਪਰਚੇ ਦੀ ਮੰਗ ਵੀ ਕੀਤੀ ਗਈ ਹੈ।
ਦੇਖੋ ਜੀ, ਜਦੋਂ ਵੀ ਕਿਸੇ ਵੀ ਧਰਮ ਦੇ ਖਿਲਾਫ ਕੋਈ ਵੀ ਅਪਸ਼ਬਦ ਬੋਲਦਾ, ਉਹ ਤੁਸੀਂ ਕਈ ਵਾਰੀ ਵੇਖਿਆ ਹੋਣਾ ਕਿ ਮੈਂ ਧਰਨੇ ਵੀ ਲਾਏ ਆ ਔਰ ਪਰਚੇ ਵੀ ਕਰਾਏ ਆ। ਤੇ ਚਰਨਜੀਤ ਸਾਡਾ ਛੋਟਾ ਵੀਰ ਆ, ਕਿਉਂਕਿ ਵਾਲਮੀਕ ਮਹਾਰਾਜ ਇਹਨਾਂ ਦਾ ਇਕੱਲਿਆਂ ਦਾ ਨਹੀਂਗਾ, ਉਹ ਸਾਡਾ ਵੀ ਆ। ਪ੍ਰਭੂ ਸ਼੍ਰੀ ਰਾਮ ਸਾਡੇ ਆ ਔਰ ਵਾਲਮੀਕ ਮਹਾਰਾਜ ਸਾਡੇ ਆ। ਕੋਈ ਵੀ ਸ਼ਖਸ, ਚਾਹੇ ਉਹ ਲੀਡਰ ਹੋਵੇ, ਚਾਹੇ ਉਹ ਬਹੁਤ ਤਗੜਾ ਬੰਦਾ ਹੋਵੇ, ਜੋ ਵੀ ਅਪਸ਼ਬਦ ਬੋਲੂਗਾ ਉਹ ਬਖਸ਼ਿਆ ਨਹੀਂ ਜਾਊਗਾ। ਔਰ ਅਸੀਂ ਸਾਰਾ ਬਜਰੰਗ ਦਲ, ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਇਹਨਾਂ ਦੇ ਨਾਲ ਆ ਔਰ ਸੱਚ ਦੇ ਨਾਲ ਹਰ ਵੇਲੇ ਖੜੇ ਆ।
ਮਤਲਬ ਕਿ ਤੁਹਾਡਾ ਪੂਰਾ ਸਮਰਥਨ ਆ?
ਹਾਂਜੀ, ਬਿਲਕੁਲ ਹੈਗਾ ਜੀ।
ਤੁਹਾਡਾ ਸਮਰਥਨ ਆ ਪੂਰਾ?
ਜਦੋਂ ਵੀ ਧਰਮ ਬਾਰੇ ਕੋਈ ਬੋਲੂਗਾ, ਕੋਈ ਸ਼ਖਸ ਹੋਵੇ, ਉਹ ਬਖਸ਼ਿਆ ਨਹੀਂ ਜਾਊਗਾ।
ਆਹੋ।
ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਉਣਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਦੱਸਣਾ ਚਾਹੁੰਦਾ ਕਿ ਮੈਂ ਵੀ ਵਾਲਮੀਕੀ ਸਮਾਜ ਨੂੰ ਬਿਲੋਂਗ ਕਰਦਾ। ਮੈਂ ਵਾਲਮੀਕੀ ਧਰਮ ਦੇ ਵਿੱਚ ਜਨਮ ਲਿਆ। ਉਸ ਲੇਡੀ ਦਾ ਜਿਹੜੀ ਮੰਜੂ ਰਾਣਾ ਆਪਣੇ ਆਪ ਨੂੰ ਜੱਜ ਦੱਸਦੀ ਹੈ, ਲੋਕਾਂ ਨੂੰ ਡਿਮੋਰਲਾਈਜ਼ ਕਰਦੀ ਹੈ, ਔਰ ਉਹ ਜੱਜ ਰਿਟਾਇਰ ਜੱਜ ਨਹੀਂ ਆ, ਉਹਨੂੰ ਟਰਮੀਨੇਟ ਕੀਤਾ ਹੋਇਆ ਮਹਿਕਮੇ ਨੇ, ਡਿਸਮਿਸਲ ਕੀਤੀ ਹੋਈ ਉਹ ਤੋਂ, ਹੱਲੇ ਵੀ ਉਹ ਆਪਣੀਆਂ ਗੱਡੀਆਂ ਤੇ ਜੱਜ ਲਿਖਾਈ ਫਿਰਦੀ ਆ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਲੋਕਾਂ ਨੂੰ
ਗੁੰਮਰਾਹ ਕਰ ਰਹੀ ਆ ਉਹ, ਜੱਜ ਦੇ ਫੱਟਾ ਲਾ ਕੇ ਲੋਕਾਂ ਨੂੰ ਡਰਾ ਰਹੀ ਆ, ਧਮਕਾ ਰਹੀ ਆ।
ਇਹ ਕਹਿ ਲਓ ਕਿ ਡਬਲ ਪਾਵਰ ਇਸਤੇਮਾਲ ਕਰ ਰਹੀ ਹੈ ਪਾਰਟੀ ਦੀ ਵੀ ਤਾਂ
ਉਸ ਸੰਬੰਧੀ ਦਰਖਾਸਤਾਂ ਵੀ ਦਿੱਤੀਆਂ ਹੋਈਆਂ। ਇਹ ਲੇਡੀ ਦਾ ਇਹ ਮਾਨਸਿਕ ਤੌਰ ਤੇ ਰੋਗੀ ਹੋ ਚੁੱਕੀ, ਬਿਮਾਰ ਹੋ ਚੁੱਕੀ ਆ। ਕੱਲੇ ਕੱਲੇ ਡਿਪਾਰਟਮੈਂਟ ਦੇ ਵਿੱਚ ਜਾ ਕੇ ਅਫਸਰਾਂ ਨੂੰ ਬਲੈਕਮੇਲ ਕਰਦੀ ਆ, ਉੱਥੋਂ 25 75 ਕਰਦੀ ਆ, ਮੋਟੀਆਂ ਰਕਮਾਂ ਵਸੂਲਦੀ ਆ।
ਤਾਂ ਪਾਰਟੀ ਨੂੰ ਤਾਂ ਪ੍ਰਸ਼ਾਸਨ ਨੂੰ ਕੀ ਮੰਗ ਕੀ ਕਰਦੇ ਕਾਰਵਾਈ?
ਮੈਂ ਮੰਗ ਇਹੀ ਕਰਦਾ ਕਿ ਜਿਸ ਤਰ੍ਹਾਂ ਚਰਨਜੀਤ ਹੰਸ ਨੂੰ ਇਹਨਾਂ ਨੇ ਅਪਸ਼ਬਦ ਬੋਲੇ ਆ, ਇਹਦੇ ਖਿਲਾਫ ਜਿਹੜਾ ਕਾਨੂੰਨਨ ਤੌਰ ਤੇ ਜੋ ਕਾਨੂੰਨੀ ਕਾਰਵਾਈ ਦੇ ਅਧੀਨ SCST ਦਾ ਪਰਚਾ ਬਣਦਾ, ਉਹ ਤੁਰੰਤ ਦਿੱਤਾ ਜਾਵੇ।
ਦੇਖੋ ਦੂਸਰਾ ਜੀ, ਜਿਹੜਾ ਸਮਾਜ ਆ, ਵਾਲਮੀਕੀ ਸਮਾਜ ਆ, ਦਲਿਤ ਸਮਾਜ ਆ, ਸਾਡੇ ਵਾਸਤੇ ਪਾਰਟੀ ਨਾਲੋਂ ਪਹਿਲਾਂ ਸਮਾਜ ਆ। ਅਸੀਂ ਸਮਾਜ ਦੇ ਨਾਲ ਖੜੇ ਆ, ਪਾਰਟੀਆਂ ਬਾਜੀ ਫੇਰ ਆ। ਅੱਜ ਜੋ ਵੀ ਚਰਨਜੀਤ ਹੰਸ ਜੀ ਦੇ ਨਾਲ ਉਹਨਾਂ ਨੇ ਮੰਜੂ ਰਾਣਾ ਜੀ ਦੇ ਅਪਸ਼ਬਦ ਬੋਲੇ ਆ, ਚਾਹੇ ਉਹ ਸਾਡੀ ਆਮ ਆਦਮੀ ਪਾਰਟੀ ਦੇ ਨਾਲ ਉਹ ਚੱਲ ਰਹੇ ਆ,
ਤੁਹਾਨੂੰ ਲੱਗਦਾ ਕਿ ਪਾਰਟੀ ਕਹਿ ਲਓ ਕਿ ਇੱਧਰ ਦੇ ਜਿਹੜੇ ਕਿ ਵਰਕਰ ਨੂੰ ਚੱਲਦਾ ਕਰੂੰਗੀ ਸ਼ਹਿਰ ਤੋਂ?
ਨਹੀਂ ਕਰਨਗੇ। ਜਦੋਂ ਪਾਰਟੀ ਜਿਹੜੀ ਆ, ਪਾਰਟੀ ਕੋਈ ਵੀ ਬੰਦਾ ਗਲਤ ਆ ਜਾਂ ਕਰਪਟ ਆ, ਤਾਂ ਪਾਰਟੀ ਉਹ ਉਸ ਦੇ ਨਾਲ ਨਹੀਂ ਖੜੀ ਹੋਊਗੀ। ਅਸੀਂ ਵੀ ਪਾਰਟੀ ਦੇ ਵਿੱਚ ਆ, ਅਸੀਂ ਵੀ ਪਾਰਟੀ ਦੇ ਨਾਲ ਚੱਲਦੇ ਆ।
ਉਮੀਦ ਹੈ ਕਿ ਤੁਹਾਨੂੰ ਪਾਰਟੀ ਤੁਹਾਡੀ ਕਿ ਆਪਣੇ ਹੀ ਵਰਕਰ ਦੇ ਉੱਤੇ ਕੋਈ ਕਾਰਵਾਈ ਕਰੂੰਗੀ?
ਦੇਖੋ ਜੀ, ਜੇ ਪਾਰਟੀ ਨਹੀਂ ਕਰੇਗੀ ਤਾਂ ਸਾਡੇ ਐਸਸੀ ਕਮਿਸ਼ਨਰ ਸਾਹਿਬ ਬੈਠੇ ਆ, ਅਸੀਂ ਉੱਥੋਂ ਤੱਕ ਗੱਲ ਪਹੁੰਚਾਵਾਂਗੇ। ਜਿਹੜਾ ਇਹ ਸਾਡੀ ਬਰਾਦਰੀ ਨੂੰ ਜਾਂ ਦਲਿਤ ਸਮਾਜ ਨੂੰ ਅਪਸ਼ਬਦ ਬੋਲਦੀ ਆ, ਤਾਂ ਅੱਜ ਸਰਕਾਰ ਨੇ ਇੱਕ ਪੂਰੇ ਇੰਡੀਆ ਦੇ ਵਿੱਚ ਐਸਾ ਕਮਿਸ਼ਨਰ ਬਿਠਾਇਆ ਜਿਹਦੀ ਆਪਣੀ ਹੀ ਅਦਾਲਤ ਆ, ਜਿਹਦੇ ਕਮਿਸ਼ਨਰ ਗੜੀ ਸਾਹਿਬ ਆ।
ਗੜੀ ਸਾਹਿਬ ਨੂੰ ਤਾਂ ਕੰਪਲੇਂਟ ਇਹਨਾਂ ਨੇ ਦਿੱਤੀ ਪਈ, ਗੜੀ ਸਾਹਿਬ ਇਸ ਕੰਪਲੇਂਟ ਦੇ ਉੱਤੇ ਚੁੱਪੀ ਕਿਉਂ ਸਾਧਦੇ ਪਏ ਆ?
ਦੇਖੋ ਜੀ, ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ ਵੀ ਇਹਨਾਂ ਨੇ ਪਹਿਲਾਂ ਕੰਪਲੇਂਟ ਦਿੱਤੀ ਹੈ, ਬਲਕਿ ਹੁਣ ਸਾਡੀ ਨੌਲੇਜ ਦੇ ਵਿੱਚ ਅਸੀਂ ਗੜੀ ਸਾਹਿਬ ਨੂੰ ਆਪ ਮਿਲਾਂਗੇ ਜਾ ਕੇ। ਗੜੀ ਸਾਹਿਬ ਕੋਲ ਅਸੀਂ ਆਪਣਾ ਜਿਹੜਾ ਬਰਾਦਰੀ ਦਾ ਹੱਕ ਜਿਹੜਾ ਆ ਉਹ ਲੈ ਕੇ ਰਵਾਂਗੇ।
ਤੁਹਾਨੂੰ ਲੱਗਦਾ ਕਿ ਐਸਸੀ ਕਮਿਸ਼ਨ ਦੇ ਚੇਅਰਮੈਨ ਇਸ ਕੰਪਲੇਂਟ ਨੂੰ ਗੰਭੀਰਤਾ ਨਾਲ ਲੈ ਕੇ ਕਾਰਵਾਈ ਕਰੂੰਗੇ?
ਬਿਲਕੁਲ ਕਰਨਗੇ ਜੀ, ਕਿਉਂਕਿ ਇਸ ਟਾਈਮ ਪੂਰੇ ਇੰਡੀਆ ਦੇ ਵਿੱਚ ਇਹੋ ਜਿਹੀ ਅਦਾਲਤ ਇੱਕ ਬਣਾਈ ਗਈ ਆ ਜਿਹਦਾ ਫੈਸਲਾ ਜਿਹੜਾ ਆ ਉਹ ਚੰਡੀਗੜ੍ਹ ਗੜੀ ਸਾਹਿਬ ਕਰ ਰਹੇ ਆ, ਔਰ ਪੂਰੇ ਇੰਡੀਆ ਦੇ ਵਿੱਚ ਇਹੋ ਜਿਹੀ ਅਦਾਲਤ ਆ ਕਿ ਜਿਹੜੀ ਦਲਿਤ ਸਮਾਜ ਦੀ ਆਵਾਜ਼ ਜਿਹੜੀ ਆ ਉਹ ਚੱਕੇਗੀ।
ਇੰਨਾ ਟਾਈਮ ਹੋ ਗਿਆ, 6 ਮਹੀਨੇ, ਹਾਲੇ ਤੱਕ ਤੁਹਾਡੀ ਐਸਸੀ ਕਮਿਸ਼ਨ ਦੇ ਵਿੱਚ ਫਾਈਲ ਓਪਨ ਵੀ ਨਹੀਂ ਹੋਈ, ਤਾਂ ਤੁਸੀਂ ਕਿੱਦਾਂ ਉਮੀਦ ਕਰਦੇ ਹੋ?
ਦੇਖੋ ਜੀ, ਸਾਨੂੰ ਚਾਹੇ ਚਰਨਜੀਤ ਹੰਸ ਜੀ ਨੇ ਕੀਤੀ ਹੋਈ ਆ, ਪਰ ਸਾਡੇ ਇਸ ਨੌਲੇਜ ਦੇ ਵਿੱਚ ਹੈ ਨਹੀਂ, ਹੰਸ ਜੀ ਨਾਲ ਕਦੀ ਗੱਲ ਨਹੀਂ ਹੋਈ ਕਿ ਉੱਥੋਂ ਤੱਕ ਫਾਈਲ ਪਹੁੰਚਾਈ ਹੋਈ ਆ।
ਤਾਂ ਹੁਣ ਉਹਨਾਂ ਦੇ ਧਿਆਨ ਵਿੱਚ ਦੁਬਾਰਾ ਰਿਮਾਈਂਡਰ ਦਿੱਤਾ ਜਾਊ।
ਬਿਲਕੁਲ ਜਾਵਾਂਗੇ ਜੀ, ਅਸੀਂ ਇਹ ਖੁਦ ਜਾਵਾਂਗੇ। ਜਿੰਨੇ ਆਪਣੇ ਐਸੀ ਬਲਾਕ ਪ੍ਰਧਾਨ ਆ, ਜ਼ਿਲ੍ਹਾ ਪ੍ਰਧਾਨ ਆ ਜਾਂ ਪਾਰਟੀ ਦੇ ਜਿੰਨੇ ਵੀ ਆ, ਅਸੀਂ ਇਹ ਗੱਲ ਚੱਕਾਂਗੇ।
ਸਭ ਤੋਂ ਪਹਿਲਾਂ ਜੈ ਵਾਲਮੀਕੀ, ਜੈ ਭੀਮ ਜੀ। ਤੇ ਮੈਂ ਸਾਬੀ ਨਕੇਸ਼, ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਪੰਜਾਬ ਯੂਥ ਪ੍ਰਧਾਨ ਔਰ ਸਾਡੇ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਦੇ ਜ਼ਿਲ੍ਹਾ ਪ੍ਰਧਾਨ ਚਰਨਜੀਤ ਹੰਸ ਜੀ, ਔਰ ਜਿਨ੍ਹਾਂ ਦੇ ਕੁਝ ਅੱਜ ਤੋਂ 4-5 ਮਹੀਨੇ ਪਹਿਲਾਂ ਜਿੱਥੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਮਨਸੂਰਵਾਲ ਮੂਰਤੀ ਜਿਹੜੀ ਆ ਉਹ ਰੱਖੀ ਗਈ ਹੈ ਔਰ ਉਸ ਜਗ੍ਹਾ ਤੇ ਮੰਦਿਰ ਬਣਿਆ, ਔਰ ਜਿੱਥੇ ਪਰਮਪਿਤਾ ਪਰਮਾਤਮਾ ਦੀ ਮੂਰਤੀ ਹੈ ਉਸ ਨੂੰ ਮੰਦਿਰ ਔਰ ਧਾਰਮਿਕ ਸਥਾਨ ਮੰਨ ਕੇ ਹੀ ਚੱਲਦੇ ਆ। ਉਸ ਦੇ ਮੁਤਾਬਕ ਹੀ ਅਸੀਂ ਜਿਹੜਾ ਵਾ ਉੱਥੇ ਪਰਮਪਿਤਾ ਪਰਮਾਤਮਾ ਦੀ ਪੂਜਾ ਆਰਾਧਨਾ ਵੀ ਕਰਨ ਜਾਂਦੇ ਆ, ਜੋਤ ਵੀ ਲਗਾਉਂਦੇ ਹਾਂ ਔਰ ਪਰਮਪਿਤਾ ਪਰਮਾਤਮਾ ਦੇ ਵਸਤਰ ਵਗੈਰਾ ਚੇਂਜ ਕਰਦੇ ਹਾਂ। ਇਸੇ ਤਰ੍ਹਾਂ ਹੀ ਚਰਨਜੀਤ ਹੰਸ ਜੀ ਪਰਮਪਿਤਾ ਪਰਮਾਤਮਾ ਦੀ ਮੂਰਤੀ ਦੇ ਔਰ ਸ਼ਾਮ ਦੇ ਸਮੇਂ ਜਿਹੜਾ ਵਾ ਜੋਤ ਲਗਾਉਣ ਲਈ ਗਏ ਸੀਗੇ, ਜਿੱਥੇ ਮੰਜੂ ਰਾਣਾ ਨੇ ਉੱਥੇ ਆਈ ਔਰ ਉਹ ਪ੍ਰਮਾਤਮਾ ਦਾ ਇੱਕ ਸਥਾਨ ਵਾ, ਪ੍ਰਮਾਤਮਾ ਦਾ ਮੰਦਿਰ ਮੰਨਦੇ ਆ, ਉਸ ਜਗ੍ਹਾ ਦੇ ਉੱਤੇ ਜਾ ਕੇ ਸਾਡੇ ਚਰਨਜੀਤ ਹੰਸ ਜੀ ਨੂੰ ਉਹਨਾਂ ਦੇ ਜਾਤੀ ਸੂਚਕ ਸ਼ਬਦ ਬੋਲੇ ਔਰ ਬਹੁਤ ਹੀ ਘਿਰਨਾ ਦੇ ਨਾਲ ਉਹਨਾਂ ਨੂੰ ਜਿਹੜਾ ਬੋਲਿਆ ਗਿਆ।
ਔਰ ਜਿਹੜਾ ਜਦੋਂ ਉਹਦੇ ਸ਼ਬਦ ਬੋਲੇ ਗਏ ਤਾਂ ਉਹ ਜਿਹੜਾ ਸਾਡੇ ਮਨ ਨੂੰ ਔਰ ਉਸ ਸਮੇਂ ਦੇ ਵਿੱਚ ਸਾਡੇ ਮਨ ਨੂੰ ਸਾਨੂੰ ਵੀ ਪਤਾ ਲੱਗਾ ਜਦੋਂ ਸਾਡੇ ਮਨ ਨੂੰ ਠੇਸ ਪਹੁੰਚੀ। ਔਰ ਉਸ ਜਗ੍ਹਾ ਦੇ ਗਵਾਹ ਜਨਰਲ ਕਾਸਟ ਦੇ ਲੋਕ ਜਿਹੜੇ ਉੱਥੇ ਸੀਗੇ, ਔਰ ਜਿਨ੍ਹਾਂ ਨੂੰ ਵੀ ਇਹ ਗੱਲਾਂ ਦਾ ਮਤਲਬ ਕਿ ਦੁੱਖ ਹੋਇਆ, ਉਹਨਾਂ ਨੇ ਇਸ ਗੱਲਾਂ ਜਤਾਈਆਂ।
ਪਰਚਾ ਕਿਉਂ ਨਹੀਂ ਦਰਜ ਹੋਇਆ? 9 ਮਹੀਨੇ ਹੋ ਗਏ। ਦੋਸ਼ੀ ਕਿਹਨੂੰ ਮੰਨਦੇ, ਪ੍ਰਸ਼ਾਸਨ ਨੂੰ ਕਿ ਸਰਕਾਰ ਨੂੰ?
ਪਰਚਾ ਦੋਨਾਂ ਨੂੰ ਜੀ, ਪ੍ਰਸ਼ਾਸਨ ਵੀ ਓਨਾ ਹੀ ਜ਼ਿੰਮੇਵਾਰ ਆ ਔਰ ਜਿਹੜਾ ਵਾ ਸਰਕਾਰ ਵੀ ਜ਼ਿੰਮੇਵਾਰ ਆ। ਕਿਉਂ ਸਰਕਾਰ ਇਸ ਕਰਕੇ ਆ ਕਿ ਸਰਕਾਰ ਦਾ ਦਬਾਅ ਆ, ਉਹ ਸਰਕਾਰ ਦੀ ਨੁਮਾਇੰਦਗੀ ਉਹ ਇੱਕ ਜਿਹੜੀ ਹਲਕਾ ਇੰਚਾਰਜ ਰਹੀ ਆ, ਔਰ ਇਸ ਕਰਕੇ ਜਿਹੜਾ ਵਾ ਉਹਨਾਂ ਨੇ ਦਬਾਅ ਜਿਹੜਾ ਵਾ ਪ੍ਰਸ਼ਾਸਨ ਤੇ ਪਾ ਰਿਹਾ। ਔਰ ਪ੍ਰਸ਼ਾਸਨ ਦੇ ਵਿੱਚ ਮੇਰੇ ਹਿਸਾਬ ਨਾਲ ਹਜੇ ਤੱਕ ਇੰਨਾ ਇਮਾਨਦਾਰ ਹੈ ਨਹੀਂਗਾ ਕਿ ਜਿਹੜਾ ਸਰਕਾਰ ਦੇ ਵਿਰੁੱਧ ਜਾ ਕੇ ਜਿਹੜਾ ਸੱਚ ਦੇ ਪਰਚਾ ਦਰਜ ਕਰ ਸਕੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਕਿ ਪਰਚਾ ਦਰਜ ਕੀਤਾ ਜਾਵੇ, ਨਹੀਂ ਤੇ ਜਿਹੜੀ 26 ਤਰੀਕ ਦੀ ਕਾਲ ਆ ਉਹਦੇ ਵਿੱਚ ਜਿਹੜਾ ਵਾ ਮੈਂ ਯੂਥ ਆਗੂ ਹੋਣ ਦੇ ਨਾਤੇ ਸਾਰਾ ਯੂਥ ਜਿਹੜਾ ਵਾ 26 ਤਰੀਕ ਨੂੰ ਜਿਹੜਾ ਪੰਜਾਬ ਬੰਦ ਦੇ ਵਿੱਚ, ਕਪੂਰਥਲਾ ਬੰਦ ਦੇ ਵਿੱਚ ਲੈ ਕੇ ਆਏ।
ਸ਼ਹਿਰ ਵਾਲਿਆਂ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ ਇਸ ਬੰਦ ਦੇ ਕਾਲ ਨੂੰ?
ਅਪੀਲ ਕਰਨਾ ਇਹੀ ਚਾਹੁੰਦੇ ਆ ਕਿ ਸਾਡੇ ਗੁਰੂਆਂ ਦੇ ਵੀ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਸ ਦੇ ਅਧੀਨ ਜਿਹੜੇ ਆ ਸੰਗਤਾਂ ਵਾ ਉਹ ਉਸੇ ਤਰ੍ਹਾਂ ਹੀ ਗੁਰੂ ਮਹਾਰਾਜ ਦੇ ਦਰਬਾਰ ਤੇ ਜਾ ਸਕਦੀਆਂ ਨੇ, ਉਹਨਾਂ ਨੂੰ ਕੋਈ ਰੋਕ ਨਹੀਂ ਹੈਗੀ। ਬਾਕੀ ਜਿਹੜਾ ਵਾ ਸ਼ਹਿਰ ਬਾਜ਼ਾਰ ਜਿਹੜਾ ਵਾ ਬੰਦ ਰਹੇਗਾ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਜੈ ਸ਼੍ਰੀ ਰਾਮ। ਇਹ ਮਸਲਾ ਚਲੋ ਕਿਸੇ ਸ਼ਹਿਰ ਦੇ ਵਾਸਤੇ ਤਾਂ ਕੋਈ ਲੁਕਿਆ ਨਹੀਂ ਆ, ਸਾਰਾ ਮਸਲਾ ਪਤਾ ਹੀ ਆ ਕਿ ਜਿਹੜੀ ਮੰਜੂ ਰਾਣਾ ਲੇਡੀ, ਜਿਹੜੀ ਸਾਬਕਾ ਹਲਕਾ ਇੰਚਾਰਜ ਆ ਮੰਜੂ ਰਾਣਾ ਜਿਹੜੀ ਆ, ਕਿ ਜਿਹੜੀ ਉਹਨੂੰ ਪਾਰਟੀ ਚੋਂ ਕੱਢਿਆ ਆਮ ਆਦਮੀ ਪਾਰਟੀ ਚੋਂ, ਤੇ ਜਿਹੜੀ ਕਿ ਉਹ ਕਪੂਰਥਲੇ ਚ ਇੰਟਰਫੇਅਰ ਕਰਕੇ ਬਾਰ-ਬਾਰ ਜਿਹੜੇ ਆ ਉਹ 25 75 ਕਰਕੇ ਜਿਹੜਾ ਆ ਹਰ ਕੰਮ ਦੇ ਵਿੱਚ ਅੜਿੱਕਾ ਪਾਉਂਦੀ ਆ। ਪਿਛਲੇ ਸਮੇਂ ਵਿੱਚ ਉਹਨੇ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ ਵੀ ਕਾਫੀ ਅੜਿੱਕਾ ਪਾਇਆ, ਤੇ ਜਿਸ ਨੂੰ ਲੈ ਕੇ ਉਸ ਔਰਤ ਵੱਲੋਂ ਉੱਥੇ ਮੰਦਿਰ ਦੇ ਵਿੱਚ ਇੰਟਰਫੇਅਰ ਵੀ ਕੀਤੀ ਗਈ। ਜਾ ਕੇ ਮੰਦਿਰ ਦੇ ਵਿੱਚ ਜਿਹੜੀ ਆ ਉਹ ਉੱਥੇ ਉਹਨੇ ਜਾ ਕੇ ਉਸਾਰੀ ਕਰਨ ਦੀ ਕੋਸ਼ਿਸ਼ ਵੀ ਕੀਤੀ।
ਤੇ ਜਿਹੜੀ ਤੁਹਾਡੀ ਕੰਪਲੇਂਟ ਹੈਗੀ, ਕਿੰਨਾ ਟਾਈਮ ਹੋ ਗਿਆ ਜਿਹੜੀ ਕਿ ਕੰਪਲੇਂਟਾਂ ਦੇ ਉੱਤੇ ਕਾਰਵਾਈ ਨਹੀਂ ਹੋਈ?
ਇਸ ਸੰਬੰਧੀ ਲਗਭਗ ਸਾਲ ਤੋਂ ਉੱਪਰ ਜਿਹੜੀ ਕੰਪਲੇਂਟਾਂ ਜਿਹੜੀਆਂ ਚੱਲ ਰਹੀਆਂ, ਤੇ ਜਿਹੜੀਆਂ ਕਿ SCST act ਸੰਬੰਧੀ ਜਿਹੜੀ ਸਾਡੀ ਕੰਪਲੇਂਟ ਚੱਲ ਰਹੀ ਆ ਉਹ ਲਗਭਗ 9 ਮਹੀਨੇ ਤੋਂ ਪਹਿਲਾਂ ਚੱਲ ਰਹੀ ਆ, ਜਿਸ ਨੂੰ ਲੈ ਕੇ ਅੱਜ ਅਸੀਂ ਵੱਖ ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ, ਸ਼ਹਿਰ ਦੇ ਹਰ ਵਰਗ ਦੇ ਨੁਮਾਇੰਦਿਆਂ ਵੱਲੋਂ ਜਿਹੜੀ ਆ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਆ, ਤੇ ਜਿਹੜੇ ਨੁਮਾਇੰਦੇ ਸਾਡੇ ਸਾਰੇ ਜਿਹੜੇ ਸਮਾਜ ਦੇ ਨਾਲ ਆ, ਸਮਾਜ ਨੂੰ ਸਮਰਥਨ ਕੀਤਾ ਇਹਨਾਂ ਨੇ ਅੱਜ।
ਐਸਸੀ ਐਕਟ ਦਾ ਰੂਲ ਕੀ ਹੈ ਜਿਹੜਾ ਕਿ ਪਰਚਾ ਦਰਜ ਕਰਨ, ਕੀ ਰੂਲ ਕੀ ਹੁੰਦਾ ਵਾ?
1989 ਅਟੀਚੇਬਲ ਸੁਪਰੀਮ ਕੋਰਟ ਐਕਟ ਆ ਕਿ ਜਿਹੜਾ ਕਿ ਐਕਟ ਦੇ ਅਧੀਨ ਜੇ ਕੋਈ ਵੀ ਕੋਈ ਉੱਚ ਜਾਤੀ ਦਾ ਆਦਮੀ ਕੋਈ ਸ਼ਡਿਊਲ ਕਾਸਟ ਨੂੰ ਜਾਤੀ ਤੋਂ ਬੋਲਦਾ ਆ ਤੇ ਕੋਈ ਗਲਤ ਸ਼ਬਦਾਂ ਦੀ ਵਰਤੋਂ ਕਰਦਾ ਆ, ਉਹਦੇ ਉੱਤੇ ਜਿਹੜਾ ਇੱਕ ਦਰਖਾਸਤ ਦੇ ਉੱਤੇ ਜਿਹੜਾ ਪਰਚਾ ਜਿਹੜਾ ਤੁਰੰਤ ਦਰਜ ਕਰਨਾ ਪੈਂਦਾ ਆ। ਇਹਦੀ ਇਨਕੁਆਇਰੀ ਜਿਹੜੀ ਆ ਉਹ ਤਸ਼ਵੀਸ਼ ਜਿਹੜੀ ਆ ਬਾਅਦ ਕਰਨੀ ਪੈਂਦੀ ਆ, ਤੇ ਮੌਕੇ ਦੇ ਉੱਤੇ ਜਿਹੜੀ ਗ੍ਰਿਫਤਾਰੀ ਜਿਹੜੀ ਆ SCST act ਦੇ ਅਧੀਨ ਉਹ ਦੋਸ਼ੀ ਦੀ ਪਾਉਣੀ ਪੈਂਦੀ ਆ।
ਜੇ ਇੰਨਾ ਸਖਤ ਰੂਲ ਹੈਗਾ ਵਾ ਤਾਂ ਫਿਰ ਪੁਲਿਸ ਪ੍ਰਸ਼ਾਸਨ ਤਾਂ ਕਹਿ ਲਓ ਕਿ ਸਰਕਾਰ ਚੁੱਪੀ ਕਿਉਂ ਸਾਧੀ ਪਈ ਆ?
ਇਹ ਜਿੱਦਾਂ 26
ਕਿਉਂਕਿ ਉਹਦਾ ਜਿਵੇਂ ਕਿ ਸਾਡੇ ਸਰਦਾਰ ਸਾਹਿਬ ਦੱਸਿਆ ਕਿ ਉਹਦੇ ਜਿਹੜੇ ਆ ਲਿੰਕ ਹਾਲੇ ਵੀ ਕੁਝ ਆਮ ਆਦਮੀ ਪਾਰਟੀ ਦੇ ਕੋਈ ਮੰਤਰੀਆਂ ਦੇ ਨਾਲ ਲਿੰਕ ਉਹਦੇ ਹੈਗੇ ਆ, ਚੰਗੇ ਲਿੰਕ ਆ, ਕਿ ਜਿਹੜਾ ਕਰਕੇ ਉਹ ਬਚ ਰਹੀ ਆ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਪਾ ਕੇ ਜਿਹੜਾ ਆ ਉਹ ਦਰਖਾਸਤਾਂ ਨੂੰ ਰੱਦੂ ਬੱਦੂ ਕਰ ਰਹੀ ਹੈ।
ਤੇ ਫਿਰ ਸਰਕਾਰ ਤੇ ਪ੍ਰਸ਼ਾਸਨ ਦੇ ਦਾਅਵੇ ਕਿੱਦਾਂ, ਕਿਹੜਾ ਕੋਈ ਕਿਸੇ ਨੂੰ ਇਨਸਾਫ ਦੇਣਾ ਹੋਵੇ, ਦਾਅਵੇ ਕਿੱਦਾਂ ਨਜ਼ਰ ਆਉਂਦੇ ਤੁਹਾਨੂੰ?
ਦਾਅਵੇ ਸਾਨੂੰ ਕੋਈ ਇੱਦਾਂ ਦੀਦੇ ਨਹੀਂ ਹੈ, ਕਿਉਂਕਿ ਅਸੀਂ ਇੱਕ ਐਸਸੀ ਕਮਿਸ਼ਨ ਸਾਹਿਬ ਕੋਲ ਵੀ ਗਏ ਸੀਗੇ, ਜਿਹਦੇ ਐਸਸੀ ਕਮਿਸ਼ਨ ਸਾਹਿਬ ਕੋਲ ਮੈਂ ਕੰਪਲੇਂਟ ਲੈ ਕੇ ਆਇਆ ਸੀਗਾ ਕਿ ਭਾਈ ਇਹ ਔਰਤ ਉੱਤੇ ਜਿਹੜਾ ਆ ਉਹ ਪਰਚਾ ਦਰਜ ਕੀਤਾ ਜਾਵੇ। ਐਸਸੀ ਕਮਿਸ਼ਨ ਸਾਹਿਬ ਨੇ ਵੀ ਕਿਹਾ ਸੀ ਕਿ ਭਾਈ ਅਸੀਂ ਜਿਹੜਾ ਪਰਚਾ ਤੁਰੰਤ ਦਰਜ ਕਰਾਂਗੇ, ਕਿਉਂਕਿ 1989 ਐਕਟ ਸੁਪਰੀਮ ਕੋਰਟ ਐਕਟ ਦੇ ਤਹਿਤ ਅਸੀਂ ਜਿਹੜੀ ਜਲਦੀ ਤੋਂ ਜਲਦੀ ਪਰਚਾ ਦਰਜ ਕਰਕੇ।
ਤੁਹਾਨੂੰ ਹੁਣ ਇਹ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ ਕੋਈ ਉਮੀਦ ਹੈਗੀ ਹੈ?
ਸਾਨੂੰ ਕੋਈ ਉਮੀਦ ਨਹੀਂ ਸੀ ਜੀ, ਕੋਈ ਉਮੀਦ ਨਹੀਂ ਆ, ਕਿਉਂਕਿ ਅੱਜ ਜਿਹੜਾ ਆ ਅਸੀਂ ਜਿਹੜਾ ਆ ਇੱਦਾਂ ਜਿਹੜਾ ਆ ਅੱਜ ਜਿਹੜਾ ਮਤਲਬ ਜਿਹੜਾ ਪਾਣੀ ਜਿਹੜਾ ਸਿਰ ਤੋਂ ਉੱਪਰ ਆ ਚੁੱਕਿਆ ਆ, ਤੇ ਜਿਹਨੂੰ ਲੈ ਕੇ ਅਸੀਂ ਅੱਜ ਜਿਹੜਾ ਕਪੂਰਥਲਾ ਬੰਦ ਦੀ ਕਾਲ ਜਿਹੜੀ ਆ 26 ਤਰੀਕ ਨੂੰ ਜਿਹੜਾ ਆ ਸ਼ੁੱਕਰਵਾਰ ਨੂੰ ਉਹ ਦੇਣ ਜਾ ਰਹੇ ਆ।
ਤੇ ਤੁਹਾਨੂੰ ਲੱਗਦਾ ਇਹ ਪ੍ਰਸ਼ਾਸਨ ਤੇ ਸਰਕਾਰ ਨੀਂਦ ਤੋਂ ਜਾਗੂਗੀ?
ਜਾਗੂਗੀ ਜੀ, ਕਿਉਂਕਿ ਸਾਨੂੰ ਆਪਣੇ ਐਚਐਸ ਵਾਲੀਆ ਜੀ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਉਹਨਾਂ ਦਾ ਵੀ ਸਮਰਥਨ ਸਾਨੂੰ ਬੰਦ ਦੀ ਕਾਲ ਦੇ ਵਿੱਚ ਆ ਗਿਆ ਆ, ਤੇ ਸਾਡੇ ਵਿਧਾਇਕ ਕਪੂਰਥਲਾ ਦੇ ਉਹਨਾਂ ਨੇ ਵੀ ਸਮਰਥਨ ਜਿਹੜਾ ਸਮਾਜ ਦੇ ਨਾਲ ਕਿਹਾ ਕਿ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜ੍ਹੇ ਹਾਂ ਸਮਾਜ ਦੇ ਵਾਲਮੀਕੀ ਭਾਈਚਾਰੇ ਦੇ ਨਾਲ, ਅਸੀਂ ਇਹਦਾ ਪੂਰਾ ਸਮਰਥਨ ਕਰਾਂਗੇ ਤੁਹਾਡੇ ਨਾਲ।
ਹੁਣ ਤੁਹਾਨੂੰ ਉਮੀਦ ਹੈਗੀ ਕਿ ਪਰਚਾ ਦਰਜ ਹੋ ਜਾਊਗਾ ਮੰਜੂ ਰਾਣਾ?
ਸਾਨੂੰ ਪੂਰੀ ਉਮੀਦ ਆ ਜੀ, ਸਾਡੇ ਨਾਲ ਪੂਰਾ ਸ਼ਹਿਰ ਆ, ਸਾਡੇ ਵਾਲੀਆ ਸਾਹਿਬ ਬੈਠੇ ਆ ਜੀ, ਜੀਵਨ ਵਾਲੀਆ ਜੀ ਬਜਰੰਗ ਦਲ ਤੋਂ ਜ਼ਿਲ੍ਹਾ ਪ੍ਰਧਾਨ ਜੀ, ਸ਼ਹਿਰ ਦੀਆਂ ਵੱਖ ਜਥੇਬੰਦੀਆਂ ਆਗੂ, ਸਾਡੇ ਜਿਹੜੇ ਆ ਇਹ ਆਪਣੇ ਕਿਸਾਨ ਯੂਨੀਅਨ ਤੋਂ, ਸਿੱਖ ਭਾਈਚਾਰੇ ਦੀ ਯੂਨੀਅਨ ਤੋਂ ਵੀ ਜਿਹੜੇ ਅੱਜ ਇੱਥੇ ਪਹੁੰਚੇ ਆ, ਸਾਨੂੰ ਸਾਰੇ ਸ਼ਹਿਰ ਨੇ ਸਮਰਥਨ ਕੀਤਾ ਜੀ।
ਜੇ ਮਾਹੌਲ ਖਰਾਬ ਹੁੰਦਾ 26 ਤਰੀਕ ਨੂੰ, ਉਹਨੂੰ ਉਹ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਇਹ ਸਰਕਾਰ ਤੇ ਪ੍ਰਸ਼ਾਸਨ ਹੋਊਗਾ ਜੀ।
ਆ ਹੈਲੋ ਕਰਕੇ ਭੇਜੋ ਮੈਨੂੰ।
ਇਹ ਹਾਂਜੀ।
ਆ ਲਓ ਕਰੋ, ਰੀਡ ਕਰ ਦਿਓ, ਸਹੀ ਹੋਣੀ ਹੈ।
ਹਾਂਜੀ ਸਰ, ਜਿਹੜੀ ਕਿ ਅੱਜ ਦੀ ਪ੍ਰੈਸ ਮੀਟਿੰਗ ਆ, ਵਾਲਮੀਕੀ ਸਮਾਜ ਇੱਕ ਪਲੇਟਫਾਰਮ ਤੇ ਇਕੱਠਾ ਹੋਇਆ ਵਾ, ਕਹਿ ਲਓ ਕਿ ਤੁਸੀਂ ਵੀ ਰਿਪਰੈਜ਼ੈਂਟ ਕਰਦੇ ਹੋ, ਤਾਂ ਕੀ ਏਜੰਡੇ ਸੀ ਤੇ ਕੀ ਜਿਹੜਾ ਕਿ ਆਉਣ ਵਾਲਾ ਡਿਸੀਜਨ ਲਿੱਤਾ ਗਿਆ ਵਾ ਤੁਹਾਡੇ ਵੱਲੋਂ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ। ਅੱਜ ਦੀ ਮੀਟਿੰਗ ਜੋ ਕਿ ਮਨਸੂਰਵਾਲ ਪਿੰਡ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਮੰਦਿਰ ਆ ਔਰ ਉੱਥੇ ਦੀ ਸੇਵਾ ਚਰਨਜੀਤ ਹੰਸ ਜੀ ਕਰਦੇ ਨੇ ਔਰ ਹੰਸ ਜੀ ਉੱਥੇ ਸੇਵਾ ਕਰਦੇ ਹੋਏ ਮੈਡਮ ਮੰਜੂ ਰਾਣਾ ਉੱਥੇ ਪਹੁੰਚੇ ਸੀਗੇ, ਜੋ ਆਪਸੀ ਇਹਨਾਂ ਨੇ ਵਿਵਾਦ ਹੋਇਆ ਔਰ ਮੰਜੂ ਰਾਣਾ ਨੇ ਹੰਸ ਜੀ ਨੂੰ ਲੈ ਕੇ ਔਰ ਇਹਨਾਂ ਦੀ ਜਾਤ ਬਾਰੇ ਗਲਤ ਸ਼ਬਦ ਬੋਲੇ ਗਏ। ਔਰ ਉੱਥੇ ਕੀ ਕਾਰਨ ਇਹ ਹੈ ਕਿ ਉੱਥੇ ਕੋਈ ਜਨਰਲ ਗਵਾਹ ਵੀ ਸੀਗੇ ਔਰ ਹੰਸ ਜੀ ਨੇ ਉਸ ਦੌਰਾਨ ਸਿਟੀ ਥਾਣੇ ਦੇ ਬਾਹਰ ਧਰਨਾ ਵੀ ਦਿੱਤਾ ਵਾ, ਉਸ ਦੇ ਵੀ ਸਬੂਤ ਸਾਡੇ ਕੋਲ ਹੈਗੇ ਆ। ਔਰ ਦੂਜੀ ਗੱਲ, ਐਸਐਸਪੀ ਸਾਹਿਬ ਨੂੰ ਮਾਨਯੋਗ ਨੂੰ ਬਾਰ-ਬਾਰ ਦਰਖਾਸਤਾਂ ਦਿੰਦੇ ਰਹੇ, ਔਰ ਮੈਨੂੰ ਲੱਗਦਾ ਕਿ ਮੈਡਮ ਨੂੰ ਕੱਢਿਆ ਵੀ ਹੋਇਆ ਪਾਰਟੀ ਚੋਂ ਔਰ ਕੁਝ ਲੋਕ ਮੈਡਮ ਦੀ ਮਦਦ ਵੀ ਕਰ ਰਹੇ ਆ, ਜੋ ਕਿ SC SC act ਲੱਗਣੇ ਚਾਹੀਦਾ ਸੀ ਮੈਡਮ ਤੇ, ਜੋ ਜਨਰਲ ਗਵਾਹ ਚਾਹੀਦੇ ਹੁੰਦੇ ਉਹ ਵੀ ਮੌਜੂਦਾ ਦੇ ਚੁੱਕੇ ਪਏ ਨੇ। ਪਰ ਆਮ ਆਦਮੀ ਪਾਰਟੀ ਚੋਂ।
ਤਾਂ ਹੁਣ ਉਮੀਦ ਕੀ ਆ ਕਿ ਤੁਹਾਡੀ ਜਿਹੜੀ ਕਿ 9 ਮਹੀਨੇ ਤੋਂ ਪੈਂਡਿੰਗ ਦਰਖਾਸਤਾਂ, ਕੰਪਲੇਂਟਾਂ ਤੇ ਕਾਰਵਾਈ ਹੋਊਗੀ?
ਉਮੀਦ ਇਹ ਹੈ ਜੀ, ਮੈਂ ਸ਼ਹਿਰ ਦੀ ਆਮ ਆਦਮੀ ਪਾਰਟੀ ਨੂੰ ਔਰ ਉਹਨਾਂ ਦੇ ਹਲਕਾ ਇੰਚਾਰਜ ਸਾਹਿਬ ਨੂੰ ਔਰ ਜੋ ਇਹਨਾਂ ਦੇ ਸੰਗਠਨ ਮੰਤਰੀ ਹੁੰਦੇ ਉਹਨਾਂ ਨੂੰ ਇੱਕ ਕਹਿਣਾ ਚਾਹੁੰਦਾ ਵਾਂ, ਇਹ ਤੁਹਾਡੇ ਪਾਰਟੀ ਨੂੰ ਡਾਊਨ ਕਰੇਗੀ, ਕਿਉਂਕਿ ਇਹ ਵਾਲਮੀਕੀ ਭਾਈਚਾਰਾ ਨਹੀਂ ਇਕੱਲਾ ਬੈਠਾ, ਸਾਰੇ ਹੀ ਧਰਮਾਂ ਦੇ ਤੁਸੀਂ PressConference ਦੇ ਵਿੱਚ ਦੇਖੇ ਹੀ ਬੈਠੇ ਆ ਔਰ ਸ਼ਹਿਰ ਦੇ ਸਾਰੇ ਹੀ ਕੋਈ ਪੋਲੀਟੀਕਲ ਪਾਰਟੀਆਂ ਤੋਂ ਆ ਔਰ ਆਪਣੀਆਂ ਆਪਣੀਆਂ ਸੰਸਥਾ ਚਲਾਉਂਦੇ ਆ।
26 ਤਰੀਕ ਨੂੰ ਜਿਹੜੇ ਕਿ ਸ਼ਹਿਰ ਬੰਦ ਦੀ ਕਾਲ ਤੁਹਾਡੀ, ਤਾਂ ਸ਼ਹਿਰ ਦੇ ਵਿੱਚ ਕਿਹੜੀ ਕਿਹੜੀ ਪਾਰਟੀਆਂ ਦਾ ਤੁਹਾਨੂੰ ਸਮਰਥਨ ਮਿਲਿਆ ਵਾ?
ਦੇਖੋ ਜੀ, ਮਾਨਯੋਗ ਜਿੱਦਾਂ ਚਰਨਜੀਤ ਹੰਸ ਜੀ ਨੇ ਦੱਸਿਆ ਕਿ ਇਹਨਾਂ ਦੀ ਗੱਲ ਹੋਈ, ਆਪਣੇ ਹਰਕਿਸ਼ਨ ਸਿੰਘ ਜੀ ਵਾਲੀਆ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਇੱਥੇ ਦੇ ਹਲਕਾ ਇੰਚਾਰਜ ਨੇ, ਉਹਨਾਂ ਵੱਲੋਂ ਵੀ ਸਮਰਥਨ ਨੇ ਔਰ ਵਿਧਾਇਕ ਰਾਣਾ ਜੀ ਉਹਨਾਂ ਵੱਲੋਂ ਵੀ ਆਪਣੇ ਕਪੂਰਥਲੇ ਨੂੰ 26 ਤਰੀਕ ਨੂੰ ਲੈ ਕੇ ਪੂਰਾ ਸਮਰਥਨ ਹੈ।
ਤਾਂ ਧਾਰਮਿਕ ਜਥੇਬੰਦੀ ਵੱਲੋਂ ਕੀ ਮਤਲਬ ਕਿ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਦੇਖੋ ਜੀ, ਧਾਰਮਿਕ ਜਥੇਬੰਦੀਆਂ ਵਾਲੇ ਜਿੰਨੇ ਵੀ ਸ਼ਹਿਰ ਦੇ ਲੋਕ ਆ ਚਲਾਉਂਦੇ, ਉਹ ਸਾਰੇ ਨਾਲ ਹੀ ਬੈਠੇ ਆ, ਉਹਨਾਂ ਦਾ ਸਮਰਥਨ ਹੈ ਤੇ ਤਾਂ ਹੀ 26 ਤਰੀਕ ਨੂੰ ਬੰਦ ਦੀ ਕੋਲ ਹੈ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ 26 ਤੋਂ ਪਹਿਲਾਂ ਪਹਿਲਾਂ ਜਿਹੜੇ ਕਿ ਇਹ ਸਾਬਕਾ ਹਲਕਾ ਇੰਚਾਰਜ ਦੇ ਉੱਤੇ ਪਰਚਾ ਦਰਜ ਕਰੂੰਗੇ ਇਸ ਐਕਟ ਦਾ?
ਉਹ ਇੱਥੇ ਪ੍ਰਧਾਨ ਮੰਤਰੀ ਵਾਲੇ ਹੋ ਜਾਂਦੇ ਨੇ, ਹਲਕਾ ਇੰਚਾਰਜ ਫੇਕ ਹੀ ਹੋਇਆ। ਜਦੋਂ ਪ੍ਰਸ਼ਾਸਨ ਚਾਹਵੇ ਤਾਂ ਜੋ ਮਰਜ਼ੀ ਕਰ ਸਕਦਾ ਹੁੰਦਾ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਅਪੀਲ ਆ ਕਿ ਇਸ ਨੂੰ ਅਣਗਹਿਲੀ ਨਾ ਕਰੋ ਪਲੀਜ਼। ਤੁਸੀਂ ਜੋ ਬਣਦੀ ਕਾਰਵਾਈ ਹੈ ਮੈਡਮ ਤੇ ਕੀਤੀ ਜਾਵੇ, ਜੇ ਨਹੀਂ ਹੋਏਗੀ ਤੇ ਉਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਕਪੂਰਥਲੇ ਦਾ ਹੋਏਗਾ ਔਰ ਜੋ ਮੰਜੂ ਰਾਣਾ ਮੈਡਮ ਦੀ ਸਪੋਰਟ ਕਰਦੇ ਨੇ, ਹਲਕਾ ਇੰਚਾਰਜ ਲਾ ਲਓ ਜਾਂ ਕੋਈ ਵੀ ਲਾ ਲਓ, ਉਹ ਜ਼ਿੰਮੇਵਾਰ ਹੋਣਗੇ।